ਕੀ ਬੋਲੋ ਇਹ ਵੀ ਕਿਹਾ ਗਿਆ ਕਿ ਅਗਰ ਤੁਸੀਂ ਖਰਚਾ ਮੰਗੋਗੇ ਤੇ ਮੈਂ ਤੁਹਾਡਾ ਹਸਬੰਦ ਅੰਡਰਗਰਾਊਂਡ ਕਰਵਾ ਦਵਾਂਗੀ ਇਸ ਘਰ ਦਾ ਨਕਸ਼ਾ ਦਿਖਾਇਆ ਜਾਵੇ ਤੇ ਮੇਰੇ ਕਮਰੇ ਦੀ ਛੱਤ ਵਿਖਾਈ ਜਾਵੇ ਮੇਰੇ ਕਮਰੇ ਤੇ ਟੈਲਾ ਨਹੀਂ ਜੀ ਸਾਰੇ ਘਰ 'ਚ ਟੈਲਾ ਇਹ ਜਿਹੜੇ ਹੋਟਲ ਹੈ ਜੇ ਕਿਸੇ ਨੂੰ ਕੋਈ ਕਮਰਾ ਦਿੰਦੇ ਹੋ ਪੂਛ ਪੜਤਾਲ ਕਰਨੀ ਚਾਹੀਦੀ ਹੈ ਸਰਦਾਰ ਅਮਰ ਸਿੰਘ ਜੀ ਨੂੰ ਮੈਂ ਸਵਾਲ ਕਰਦੀ ਆ ਕਿ ਤੁਹਾਡੀ ਬੇਟੀ ਵਿਆਹੀ ਸੀ ਦੋ ਬੱਚੀਆਂ ਦੀ ਮਾਂ ਸੀ ਮੇਰਾ ਘਰ ਉਜਾੜਨ ਤੋਂ ਪਹਿਲਾਂ ਇੱਕ ਵਾਰੀ ਪਿੰਡ ਵਿੱਚ ਆ ਕੇ ਇਨਸਪੈਕਸ਼ਨ ਤੇ ਕਰਦੇ ਉਸੀ ਇਸ ਪੱਤੀ 'ਚ ਕਿਸੇ ਕੋ ਵੀ ਜਾ ਕੇ ਗਵਾਹੀ ਲੈ ਸਕਦੇ ਹੋ ਮੇਰੇ ਸੱਸ ਸੋਰੇ ਨੇ ਮੈਨੂੰ ਇੰਨੀ ਬੇਦਰਦੀ ਔਰ ਬੇਰਹਿਮੀ ਨਾਲ ਮਾਰਿਆ ਕੁੱਟਿਆ ਗਿਆ ਅੰਦਰੋਂ ਘੜੀਸ ਕੇ ਇੱਥੋਂ ਤੱਕ ਲਿਆਂਦਾ ਗਿਆ ਤੇ ਗਲੀ ਵਾਲਿਆਂ ਨੇ ਆ ਕੇ ਮੇਰੇ ਵਾਲ ਛੁਡਾਏ ਮੈਂ ਗਰਭਵਤੀ ਸੀ ਮੈਂ ਬਾਹਰ ਆਪਣੀ ਜਾਨ ਬਚਾਉਣ ਨੂੰ ਭੱਜੀ ਮੈਂ ਠਾਣੇ ਵੀ ਗਈ ਤੇ ਮੇਰੇ ਆਦਮੀ ਨੇ ਸੜਕ ਤੇ ਆਪਣੇ ਆਪ ਨੂੰ ਗਲ ਘੁੱਟ ਲਿਆ ਤੇ ਮੈਨੂੰ ਇਦਾਂ ਮਨਾ ਮਨੂ ਕੇ ਘਰ ਲਏ ਔਰ ਮੈਂ ਗਰਭਵਤੀ ਸੀ ਜਿਸੰਬਰ ਮਹੀਨੇ 'ਚ ਇਹਨਾਂ ਨੇ ਮੈਨੂੰ ਜ਼ਬਰਦਸਤੀ ਕੀਟੇ ਖਵਾ ਕੇ ਮੇਰਾ ਬੱਚਾ ਵੀ ਖਤਮ ਕਰ ਦਿੱਤਾ ਉਸ ਤੋਂ ਬਾਅਦ ਵੀਰ ਜੀ ਉਸ ਲੜਕੀ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਤੁਸੀਂ ਖਰਚਾ ਮੰਗੋਗੇ ਤੇ ਮੈਂ ਤੁਹਾਡਾ ਹਸਬੰਡ ਅੰਡਰਗ੍ਰਾਉਂਡ ਕਰਵਾ ਦਵਾਂਗੀ ਤੁਹਾਨੂੰ ਖਰਚਾ ਵੀ ਨਹੀਂ ਮਿਲੇਗਾ ਤੇ ਕਿੰਨੇ ਚਿਰ ਤੋਂ ਰਹਿ ਰਹੀ ਹੈ ਜੀ ਲੇਡੀ ਥਣ ਕੇ ਇਹੋ ਜੀ 3 ਨਵੰਬਰ ਦੀ ਆ ਚੁੱਕੀ ਆ ਸਰਹਾਲੀ ਕਲਾਂ ਦੇ ਵਿੱਚ ਇੱਕ ਹੋਟਲ ਹੈ ਜੀ ਦਾਣਾ ਪਾਣੀ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਜੀ ਇਹ ਜਿਹੜੇ ਹੋਟਲ ਹੈ ਜੇ ਕਿਸੇ ਨੂੰ ਕੋਈ ਕਮਰਾ ਦਿੰਦੇ ਹੋ ਪੁੱਛ ਪੜਤਾਲ ਕਰਨੀ ਚਾਹੀਦੀ ਹੈ ਮੈਂ ਅਜ ਉਸ ਲੜਕੀ ਦੇ ਪਰਿਵਾਰ ਨੂੰ ਵੀ ਜਿਹੜਾ ਪਰਿਵਾਰ ਉਹ ਦਿੱਲੀ ਬੈਠਾ ਹੈ ਤੇ ਜਿਹੜਾ ਉਹਦਾ ਪੇਕਾ ਪਰਿਵਾਰ ਪਿੰਡ ਪੰਡੋਰੀ ਗੋਲਵੜ ਦੇ ਨੇਲੇ ਨੇੜੇ ਉਹਦੇ ਪਿਤਾ ਸਰਦਾਰ ਅਮਰ ਸਿੰਘ ਜੀ ਨੂੰ ਮੈਂ ਸਵਾਲ ਕਰਦੀ ਆ ਕਿ ਤੁਹਾਡੀ ਬੇਟੀ ਵਿਆਹੀ ਸੀ ਦੋ ਬੱਚੀਆਂ ਦੀ ਮਾਂ ਸੀ ਮੇਰਾ ਘਰ ਉਜਾੜਨ ਤੋਂ ਪਹਿਲਾਂ ਇੱਕ ਵਾਰੀ ਪਿੰਡ ਵਿੱਚ ਆ ਕੇ ਇਨਸਪੈਕਸ਼ਨ ਤੇ ਕਰਦੇ ਕਿ ਇਹ ਜਿਹੜਾ ਪਰਿਵਾਰ ਹੈ ਮੈਨੂੰ ਸ਼ੁਰੂ ਤੋਂ ਕਿੱਦਾਂ ਦਾ ਖਰਿਆ ਹੈ ਬੇਟਾ ਇੱਧਰ ਆ ਇਹ ਮੇਰੀ ਬੇਟੀ ਹੈ ਜੀ ਵਾਹਿਦ ਨੂਰਤੌਰ ਇਹ ਮੇਰਾ ਬੇਟਾ ਦਿਲਜਾਨ ਸਿੰਘ ਏ ਬੇਟੀ ਜਿਸ ਦਿਨ 8 ਮਹੀਨੇ ਦੀ ਮੇਰੇ ਢਿੱਡ ਦੇ ਵਿੱਚ ਮੈਂ ਗਰਭਵਤੀ ਸੀਗੀ ਜੀ ਪੂਰਾ ਉਸ ਦਿਨ 8ਵਾਂ ਮਹੀਨਾ ਲੱਗਾ ਸੀ 8 ਨਵੰਬਰ ਦੀ ਗੱਲ ਹੈ ਜੀ 2018 2017 ਚ ਮੇਰਾ ਵਿਆਹ ਹੋਇਆ ਤੁਸੀਂ ਇਸ ਪੱਤੀ ਚ ਕਿਸੇ ਕੋ ਵੀ ਜਾ ਕੇ ਗਵਾਹੀ ਲੈ ਸਕਦੇ ਹੋ ਮੇਰੇ ਸੱਸ ਸੋਰੇ ਨੇ ਮੈਨੂੰ ਇੰਨੀ ਬੇਦਰਦੀ ਔਰ ਬੇਰਹਿਮੀ ਨਾਲ ਮਾਰਿਆ ਕੁੱਟਿਆ ਗਿਆ ਅੰਦਰੋਂ ਘੜੀਸ ਕੇ ਇੱਥੋਂ ਤੱਕ ਲਿਆਂਦਾ ਗਿਆ ਤੇ ਗਲੀ ਵਾਲਿਆਂ ਨੇ ਆ ਕੇ ਮੇਰੇ ਵਾਲ ਛੁਡਾਏ ਮੈਂ ਗਰਭਵਤੀ ਸੀ ਮੈਂ ਬਾਹਰ ਆਪਣੀ ਜਾਨ ਬਚਾਉਣ ਨੂੰ ਭੱਜੀ ਮੈਂ ਠਾਣੇ ਵੀ ਗਈ ਤੇ ਮੇਰੇ ਆਦਮੀ ਨੇ ਸੜਕ ਤੇ ਆਪਣੇ ਆਪ ਨੂੰ ਗੱਲ ਘੁੱਟ ਲਿਆ ਤੇ ਮੈਨੂੰ ਇਦਾਂ ਮਨਾ ਮਨੂ ਕੇ ਘਰ ਲੈ ਆਏ ਸ਼ੁਰੂ ਤੋਂ ਕੁੱਟਮਾਰ ਕੀਤੀ ਜਾਂਦੀ ਹੈ ਜੀ ਆਦਮੀ ਵੱਲੋਂ ਵੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਭਾਂਜੀ ਦੇਖੋ ਜੀ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਜੀ ਅਗਰ ਕੁਝ ਜਥੇ ਬੰਦੀਆਂ ਕਿਸੇ ਦੀ ਮਦਦ ਲਈ ਖਲੋਂਦੀਆਂ ਆ ਮੈਂ ਗੂਗਲ ਤੋਂ ਇਨਾ ਸਰਚ ਕੀਤਾ YouTube ਤੇ ਇਨਾ ਸਰਚ ਕੀਤਾ ਔਰ ਮਦਦ ਦੀ ਕੋ ਹਾਰ ਲਗਾਉਂਦੀ ਰਹੀ ਜਿੰਨਾਂ ਵਿੱਚੋਂ ਕੁਝ ਜਥੇਬੰਦੀਆਂ ਮਦਦ ਕਰਨ ਲਈ ਖੜੀਆਂ ਹੋਈਆਂ ਕਈਆਂ ਨੇ ਕੋਲ ਅਟੈਂਡ ਕੀਤੀ ਕਈਆਂ ਨੇ ਨਹੀਂ ਕੀਤੀ ਪਰ ਅੱਜ ਤੱਕ ਮੇਰੇ ਕੋਲ ਕਿਸੇ ਨੇ ਪਹੁੰਚ ਨਹੀਂ ਕੀਤੀ ਇੱਕ ਭਾਈ ਸਾਹਿਬ ਸੀ ਅਮਰਤਪਾਲ ਸਿੰਘ ਜੀ ਮੈਹਰੋ 17 ਅਕਤੂਬਰ 2024 ਨੂੰ ਰਾਤ ਮੇਰੇ ਸੋਹਰਾ ਸਾਹਿਬ ਔਰ ਮੇਰੇ ਘਰ ਵਾਲੇ ਵੱਲੋਂ ਮੈਨੂੰ ਬੇਦਰਦੀ ਨਾਲ ਮਾਰਿਆ ਗਿਆ ਉਹਦਾ ਕਾਰਨ ਇਹ ਸੀ ਮੇਰੇ ਇਸ ਮੋਬਾਈਲ 'ਚ ਕੁਝ ਪ੍ਰੂਫ ਸੀਗੇ ਜੀ ਇਹਨਾਂ ਦੋਨਾਂ ਦੇ ਇਸ ਕਮਰੇ ਚ ਮਾਰਿਆ ਗਿਆ ਵੀਰ ਜੀ ਦਿਖਾਇਆ ਜਾਵੇ ਔਰ ਇਸ ਕਮਰੇ ਦੀ ਉਹ ਬਾਰੀਕ ਫੋਲ ਕੇ ਮੈਂ ਲੋਕਾਂ ਨੂੰ ਰਹਾਤੀ 11 ਵਜੇ ਤੋਂ 12 ਵਜੇ ਤੱਕ ਚਿੱਕਾ ਮਾਰ ਮਾਰ ਕੇ ਰੋਲਾ ਪਾਇਆ ਮੈਨੂੰ ਬਚਾ ਲੋ ਮੈਨੂੰ ਬਚਾ ਲੋ ਮੈਨੂੰ ਮਾਰ ਦੇ ਇਹਨਾਂ ਨੇ ਦੋਨੋਂ ਬੂਆ ਨੂੰ ਤਾਲਾ ਲਾ ਦਿੱਤਾ ਗਿਆ ਤੇ ਮੇਰੇ ਘਰ ਆ ਕੇ ਮੈਨੂੰ ਕੋਈ ਨਹੀਂ ਬਚਾ ਸਕਿਆ ਤੇ ਜਦੋਂ ਭਾਈ ਅਮਰਤਪਾਲ ਸਿੰਘ ਮੈਰੋ ਜੀ ਰਾਤੀ 12 ਵਜੇ ਮੇਰੇ ਘਰ ਪਹੁੰਚੇ ਨੇ ਤੇ ਉਦੋਂ ਇਹਨਾਂ ਨੇ ਮਗਰਲੇ ਗੇਟ ਤੋਂ ਆਪਣਾ ਬੱਚਾ ਘਰੋਂ ਪੁਝਾ ਦਿੱਤਾ ਗਿਆ ਤੁਸੀਂ ਇਸ ਚੀਜ਼ ਦੀ ਵੀ ਗਵਾਹੀ ਪਿੰਡ ਚੋਂ ਲੈ ਸਕਦੇ ਹੋ ਜਦੋਂ ਮੈਨੂੰ 2018 ਗਰਭਪਤੀ 8 ਮਹੀਨਿਆਂ ਦੀ ਬੱਚਾ ਮੇਰੇ ਪੇਟ ਚ ਉਹਦੀ ਗਵਾਹੀ ਵੀ ਤੁਸੀਂ ਪਿੰਡ ਚੋਂ ਲੈ ਸਕਦੇ ਹੋ ਪਰ ਜਿਹੜਾ ਕੰਮ ਵੀਰ ਜੀ ਹੁਣ ਹੋ ਗਿਆ ਨਾ ਇੱਕ ਔਰਤ ਨੂੰ ਘਰ ਦੇ ਵਿੱਚ ਬਿਠਾਇਆ ਗਿਆ ਮੇਰੇ ਸਾਹਮਣੇ ਮੈਂ ਉਸ ਕਮਰੇ ਦੇ ਵਿੱਚ ਆਪਣੇ ਦੋ ਬੱਚੇ ਲੈ ਕੇ ਸਾਰੀ ਰਾਤ ਜਾ ਕੇ ਕੱਟਦੀ ਆ ਜੀ ਉਹ ਇਸ ਕਮਰੇ ਦੇ ਵਿੱਚ ਉਹ ਦੋਨੋਂ ਚੀਜ਼ ਮੇਰਾ ਆਦਮੀ ਤੂੰ ਜਿਹੜੀ ਜਨਾਨੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੀ ਹੈ ਮੇਰੇ ਘਰ ਦੇ ਵਿੱਚ ਠੀਕ ਹੈ ਜੀ ਉਹ ਅੱਜ ਤੋਂ 3 ਦਿਨ ਪਹਿਲਾਂ ਸ਼ਾਮ ਨੂੰ ਮੇਰੀ ਸੱਸ ਉਹ ਔਰਤ ਕਿਰਨਦੀਪ ਕੌਰ ਤੇ ਮੇਰਾ ਹਸਬੰਡ ਇਕੱਠੇ ਗੱਡੀ 'ਚ ਬੈ ਕੇ ਇਥੋਂ ਰਿਸ਼ਤੇਦਾਰਾਂ ਦੇ ਗਏ ਐ ਮੇਰੀ ਨਣਾਂ ਦੇ ਘਰ ਗਏ ਐ ਉਹ ਜਿਹੜਾ ਕੱਪੜਾ ਇੱਕ ਵਾਰੀ ਲਾਹਂਦੀ ਉਹਨੂੰ ਦੁਬਾਰਾ ਨਹੀਂ ਪਾਉਂਦੀ ਉਹ ਮੇਰੀ ਸੱਸ ਪਾਈ ਜਾਂਦੀ ਹੈ ਸ਼ਰਮ ਸ਼ਰਮ ਮੇਰੀ ਮਦਦ ਕੀਤੀ ਜਾਵੇ ਜੀ ਮੇਰੀ ਮਦਦ ਕੀਤੀ ਜਾਵੇ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਇੱਕ ਗੱਲ ਵੀਰਜੀ ਹੋਰ ਕਹਿਣਾ ਚਾਹਾਂਗੀ ਇਹ ਪ੍ਰੂਫ ਹੈ ਇੱਕ ਵਾਰੀ ਮੇਰੇ ਘਰ ਦੀ ਵੀਡੀਓ ਬਣਾਈ ਜਾਵੇ ਸਾਰੀ ਤੁਹਾਨੂੰ ਪਤਾ ਲੱਗ ਜਾਏਗਾ ਮੇਰੇ ਕਮਰੇ ਦੀ ਵੀਡੀਓ ਬਣਾਈ ਜਾਵੇ ਮੈਂ ਕਿੱਦਾਂ ਰਹਿ ਰਹੀ ਹਾਂ ਇਸ ਘਰ ਦਾ ਨਕਸ਼ਾ ਦਿਖਾਇਆ ਜਾਵੇ ਤੇ ਮੇਰੇ ਕਮਰੇ ਦੀ ਛੱਤ ਵਿਖਾਈ ਜਾਵੇ ਮੇਰੇ ਕਮਰੇ ਤੇ ਟੈਲਾ ਨਹੀਂ ਜੀ ਸਾਰੇ ਘਰ ਚ ਟੈਲਾ ਮੇਰੇ ਕਮਰੇ ਚ ਰੰਗ ਰੋਗਣ ਨਹੀਂ ਜੀ ਸਾਰੇ ਘਰ ਚ ਰੰਗ ਰੋਗਣਾ ਮੇਰੀ ਮਦਦ ਕੀਤੀ ਜਾਵੇ ਨਹੀਂ ਤੇ ਮੈਨੂੰ ਮੇਰੇ ਬੱਚਿਆਂ ਦੇ ਸਮੇਤ ਗੋਲੀ ਮਾਰ ਦਿੱਤੀ ਜਾਵੇ ਇਹਨਾਂ ਨੇ ਮੈਨੂੰ ਮਾਰ ਦੇਣਾ ਔਰ ਮੈਂ ਗਰਭਵਤੀ ਸੀ ਜੀ ਦਸੰਬਰ ਮਹੀਨੇ ਚ ਇਹਨਾਂ ਨੇ ਮੈਨੂੰ ਜ਼ਬਰਦਸਤੀ ਕਿਟ ਖਵਾ ਕੇ ਮੇਰਾ ਬੱਚਾ ਵੀ ਖਤਮ ਕਰ ਦਿੱਤਾ ਮੇਰੀ ਮਦਦ ਕੀਤੀ ਜਾਵੇ ਮੇਰਾ ਨੰਬਰ ਦੱਸਿਆ ਜਾਵੇ ਮੇਰੀ ਮਦਦ ਕੀਤੀ ਜਾਵੇ ਸੱਚਾ ਵੀਰ ਜੀ ਮੇਰਾ ਨਾਮ ਭੁਪਿੰਦਰ ਕੌਰ ਤੇ ਕੀ ਮਸਲਾ ਕੀ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਜੀ ਵੀਰ ਜੀ ਮਸਲਾ ਇਹ ਆ ਕਿ ਮੈਂ ਪਿੱਛੋਂ ਆਨਾਥ ਆ ਜੀ 7 ਸਾਲ ਦੀ ਇੱਥੇ ਮੈਰਿਡ ਆ ਜਿਹੜੀ ਮੈਂ ਕੱਲ ਮੈਂ ਆਪਣੀ ਵੀਡੀਓ ਬਣਾ ਕੇ ਪਾਈ ਸੀ ਜੀ ਇੱਥੇ ਇੱਕ ਗੈਰ ਕਾਨੂੰਨੀ ਤੌਰ ਤੇ ਇੱਕ ਔਰਤ ਮੇਰੇ ਘਰ 'ਚ ਰਹਿ ਰਹੀ ਹੈ ਮੇਰਾ ਸੋਹਰਾ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਸੱਸ ਸ਼੍ਰੀਮਤੀ ਰਮੇਸ਼ ਕੌਰ ਸਾਰਾ ਕੁਝ ਇਹਨਾਂ ਦੀ ਸਹਿਮਤੀ ਨਾਲ ਹੋਇਆ ਜੀ ਬੜੀ ਪਲੈਨਿੰਗ ਦੇ ਨਾਲ ਚੱਲਦੇ ਆ ਰਹੇ ਸੀ ਜੀ ਪਿੱਛੋਂ ਜੋ ਕਿ ਸਾਰਾ ਮੈਨੂੰ ਉਸ ਕੁੜੀ ਵੱਲੋਂ ਹੀ ਦੱਸਿਆ ਜਾ ਰਿਹਾ ਸੀਗਾ ਅੱਜ ਮੇਰਾ ਸਾਸੋਰਾ ਤੁਹਾਨੂੰ ਇਹ ਗੱਲ ਕਹਿ ਰਹੇ ਨੇ ਕਿ ਕੋਈ ਗਰਲਫ੍ਰੈਂਡ ਸੀ ਮੇਰਾ ਮੁੰਡਾ ਕਿੱਥੇ ਨਹੀਂ ਗਿਆ ਜਾਂ ਮੇਰੀ ਸੱਸ ਨਹੀਂ ਉਹਨਾਂ ਨਾਲ ਕਿਤੇ ਗਈ ਜੀ ਵੀ ਸਾਡੇ ਘਰ 'ਚ ਕੋਈ ਨਹੀਂ ਆਇਆ ਮੈਂ ਤੁਹਾਨੂੰ ਜੀ ਵੀਡੀਓ ਦੇ ਵਿਦ ਪ੍ਰੂਫ ਦੇ ਰਹੀ ਆ ਇਹਨਾਂ ਦੇ ਵਿੱਚ ਬੈਠੀ ਦੇ ਇਹਨਾਂ ਦੇ ਵਿੱਚ ਖਾਣ ਪੀਣ ਦੇ ਔਰ ਇਹ ਨਾਲ ਬੈਠੇ ਨੇ ਜੀ ਮੈਨੂੰ ਬੜੇ ਲਾਲਚ ਦਿੱਤੇ ਗਏ ਕਿ ਬੇਟਾ ਸਾਡੇ ਘਰ 'ਚ ਟਰੈਕਟਰ ਟਰਾਲੀਆਂ ਖਲੋ ਜਾਣਗੇ ਅਸੀਂ ਡੰਗਰ ਮਾਲ ਲੈ ਲਵਾਂਗੇ ਪਹਿਲੀ ਬੰਨਾ ਬਣਾ ਲਵਾਂਗੇ ਵੀਰ ਜੀ ਤੁਸੀਂ ਦੱਸੋ ਮੈਂ ਇੱਕ ਆਪਣਾ ਆਦਮੀ ਕਿੱਦਾਂ ਵੇਚ ਦਵਾਂ ਮੇਰੇ ਹਸਬੰਦ ਦਾ ਨਾਮ ਸਰਦਾਰ ਸੁਖਸ਼ੈਨ ਸਿੰਘ ਸੰਧੂ ਉਹ ਬਤੌਰ ਪੰਜਾਬ ਰੋਡਵੇਸ ਤਰਨਤਾਰਨ ਦੇ ਵਿੱਚ ਕੰਡਕਟਰ ਦੀ ਜੌਬ ਕਰਦਾ ਹੈ ਮੇਰੀ ਕੋਈ ਮਦਦ ਕਰਨ ਲਈ ਕੋਈ ਅੱਗੇ ਨਹੀਂ ਆ ਰਿਹਾ ਜਿਹੜੀ ਮੇਰੀ ਕੱਲ ਵੀਡੀਓ ਵਾਇਰਲ ਹੋਈ ਸੀ ਉਹਦੇ ਵਿੱਚ ਮੈਂ ਆਪਣਾ ਨੰਬਰ ਦੱਸਣਾ ਭੁੱਲ ਗਈ ਸੀ ਜੀ ਮੇਰਾ ਨੰਬਰ ਹੈ ਤੇ ਇਸ ਸੰਬੰਧੀ ਕੋਈ ਤੁਸੀਂ ਥਾਣੇ ਕੰਪਲੇਂਟ ਕੀਤੀ ਹੋਈ ਜੀ ਹਾਂਜੀ ਜੀ ਇਸ ਸੰਬੰਧੀ ਮੈਂ ਅੱਜ ਤੋਂ 10-12 ਦਿਨ ਪਹਿਲਾਂ ਬਾਈ ਪੋਸਟ ਚਿੱਠੀਆਂ ਪਾਈਆਂ ਸੀ ਜੀ ਐਸਐਸਪੀ ਤਰਨਤਾਰਨ ਔਰ ਊਮਨਸਲ ਤਰਨਤਾਰਨ ਦੇ ਵਿੱਚ ਜਿਥੋਂ ਕਿ ਮੈਨੂੰ ਉਹਨਾਂ ਦੇ ਚਿੱਠੀਆਂ ਪਹੁੰਚਣ ਦੇ ਮੈਸੇਜ ਆਏ ਆ ਲੇਕਿਨ ਕੋਈ ਕਿਸ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ ਜੀ ਉਹ ਲੜਕੀ ਮੇਰੇ ਘਰ ਪਹਿਲੀ ਵਾਰੀ ਆਈ 2 ਨਵੰਬਰ 2024 ਨੂੰ ਦੀਵਾਲੀ ਵਾਲੇ ਦਿਨ ਮੈਂ ਆਪਣੇ ਦੋ ਬੱਚੇ ਲੈ ਕੇ ਸ੍ਰੀ ਹਰਮੰਦਰ ਸਾਹਿਬ ਤੇ ਸ਼ਿਦਾਂ ਸਾਹਿਬ ਅੰਮ੍ਰਿਤਸਰ ਵਿੱਚ ਸੀਗੀ ਜੀ ਇਹ ਵੀ ਮੈਨੂੰ ਉਸ ਲੜਕੀ ਵੱਲੋਂ ਦੱਸਿਆ ਗਿਆ ਉਸ ਤੋਂ ਬਾਅਦ ਜੀ ਉਹ ਲੜਕੀ 25 ਦਸੰਬਰ ਨੂੰ ਮੇਰੀ ਪ੍ਰੈਜ਼ੈਂਟ ਦੇ ਵਿੱਚ ਮੇਰੇ ਘਰ ਵਿੱਚ ਆਈ ਜਿਹਦਾ ਕਾਰਨ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਵੀ ਤੁਸੀਂ ਜੋ ਸਾਰੇ ਪਰਿਵਾਰ ਰਿਸ਼ਤੇਦਾਰ ਗਲੀ ਮੱਲੇ ਮਿਲੇ ਹੋਏ ਹੋ ਨਾ ਤੇ ਮੈਨੂੰ ਉਸ ਲੜਕੀ ਵੱਲੋਂ ਸਾਰੀ ਸੱਚਾਈ ਦੱਸ ਦਿੱਤੀ ਗਈ ਹੈ ਜੋ ਉਸ ਲੜਕੀ ਕੋਲ ਬਰਦਾਸ਼ਤ ਨਹੀਂ ਹੋਇਆ ਉਹਦੇ ਦੱਸੇ ਅਨੁਸਾਰ ਉਹ ਇੱਕ ਡਾਕਟਰ ਹੈ ਐਮ ਬੀਬੀਐਸ ਐਮ ਡੀ ਡਾਕਟਰ ਕਿਰਨ ਦੀਪਕੌਰ ਬੀ ਐਲ ਕਪੂਰ ਹਸਪੀਟਲ ਰਜਿੰਦਰਾ ਕਰੋਲ ਬਾਗ ਦਿੱਲੀ ਦੇ ਵਿੱਚ ਉਸ ਉਸ ਲੜਕੀ ਦੇ ਅਨੁਸਾਰ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਗਈਆਂ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਇੱਕ ਸਰਟੀਫਿਕੇਟ ਤਿਆਰ ਕਰਾਂਗੀ ਕਿ ਇਹ ਜਿਹੜੀ ਔਰਤ ਭੁਪਿੰਦਰ ਕੌਰ ਹੈ ਇੱਕ ਮੈਂਟਲ ਹੈ ਤੇ ਇਸ ਦੌਰਾਨ ਤੁਹਾਡੇ ਕੋਲ ਤੁਹਾਡੇ ਬੱਚੇ ਖੋ ਲਿੱਤੇ ਜਾਣਗੇ ਠੀਕ ਹੈ ਜੀ ਉਸ ਤੋਂ ਬਾਅਦ ਭੁਪਿੰਦਰ ਕੌਰ ਮਿਲੀ ਘਰੇ ਦਾ ਪਿਓ ਮਿਲਿਆ ਮੁੰਡੇ ਦਾ ਤੇ ਨਾਮ ਸੁਖਜੈ ਸਿੰਘ ਆ ਮਿਲੇ ਆ ਤੇ ਨਾ ਉਹ ਜਨਾਨੀ ਮਿਲੀ ਘਰੇ ਤੇ ਉਹ ਵੂਮਨ ਸੈਲ ਚ ਬੀਬੀ ਜਿਹੜੀ ਭੁਪਿੰਦਰ ਕੌਰ ਉਹ ਜਾ ਚਲੇ ਗਈ ਉੱਥੇ ਉਹਨਾਂ ਦੀ ਦਰਖਾਸਤ ਚਲਦੀ